ਠੀਕ ਹੈ, ਹਾਂ, ਕੋਈ ਗੱਲ ਨਹੀਂ। ਅਰੇ ਮੈਂ ਤੇ ਬਿਲਕੁਲ, ਮੈਂ ਤਾਂ ਟਾਈਮ ਨਾਲ ਪਹੁੰਚਣਾ ਹੀ ਪਹੁੰਚਣਾ ਹੈ। ਤੇ ਮੇਰੀ ਆਵਾਜ਼ ਨਹੀਂ ਗੂੰਜੇਗੀ ਉੱਚੀ ਬੋਲਾਂਗੀ ਤੇ? ਅੱਛਾ, ਜ਼ਿਆਦਾ ਨਹੀਂ ਆਉਂਦੀਆਂ ਗੱਲਾਂ? ਚਲ ਠੀਕ ਹੈ, ਫਿਰ ਕੀ ਹੋਇਆ। ਹੂੰ ਅਮ, ਚਲ ਮੈਂ ਆ ਤੇ ਜਾਂਦੀ ਹਾਂ, ਪਰ ਮੈਂ ਪੰਜ ਦਸ ਮਿੰਟ ਖਲੋਣਾ ਫਿਰ। ਇੱਥੇ ਆ ਜੀ ਨਾ। ਹਾਂ ਹਾਂ, ਮੈਂ ਦੱਸ ਦਾਂਗੀ ਪੱਕਾ। ਅੱਛਾ ਅੱਛਾ, ਕੌਣ ਕੌਣ?
ਭਾਬੀ।
ਅ, ਚੱਲ ਮੈਂ ਕਰਦੀ ਹਾਂ, ਠੀਕ ਹੈ, ਓਕੇ। ਹਾਂ ਸਿਮਰਤ।
ਲਿਆਓ। ਕੀ ਕਰਨ ਦੇ?
ਕੁਛ ਨਹੀਂ, ਬਸ ਚਾਹ ਪੀਣੀ ਪਈ ਸੀ। ਚੁੱਕ ਲੈਂਦੀ।
ਲਿਆਓ, ਮੈਂ ਲੈ ਜਾਂਦੀ।
ਨਹੀਂ ਨਹੀਂ, ਮੈਂ ਲੈ ਜਾਣੀ, ਕੋਈ ਗੱਲ ਨਹੀਂ, ਤੂੰ ਬੈਠ ਆਰਾਮ ਨਾਲ, ਠੀਕ ਹੈ, ਬੈਠ ਜਾ।
ਚਲੋ। ਭਾਬੀ ਗੱਲ ਕਿਹਨਾਂ ਕਰਨ ਦੇ ਸੀ? ਮੈਨੂੰ ਵੇਖ ਕੇ ਨਾਲ ਹੀ ਫੋਨ ਕੱਟਤਾ। ਮੈਨੂੰ ਸਮਝ ਨਹੀਂ ਆਉਂਦੀ, ਕਿੰਨੇ ਦਿਨ ਹੋ ਗਏ ਨੇ ਭਾਬੀ ਉੱਚੀ ਆਵਾਜ਼ 'ਚ ਕਦੀ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਵੈਸੇ ਤਾਂ ਜਦੋਂ ਆਪਣੇ ਪੇਕਿਆਂ ਤੋਂ ਫੋਨ ਆਉਂਦਾ ਜਾਂ ਕੋਈ ਕਿਸੇ ਹੋਰ ਦਾ ਫੋਨ ਆਉਂਦਾ, ਉਸੇ ਵੇਲੇ ਉੱਚੀ ਉੱਚੀ ਗੱਲ ਕਰਦੇ, ਪਰ ਕਿੰਨੇ ਦਿਨ ਵੇਖਣ ਦਈ ਆ ਮੈਂ, ਹੁਣ ਤੇ ਘੁਸਰ ਘੁਸਰ ਗੱਲ ਕਰਦੇ ਰਹਿੰਦੇ ਆ। ਜਦੋਂ ਵੀਰਾ ਬਾਹਰ ਤਿਆਰ ਹੋ ਕੇ ਜਾਂਦਾ, ਮਗਰੇ ਆਪ ਵੀ ਚੱਲ ਜਾਂਦੇ ਆ। ਸਮਝ ਨਹੀਂ ਆਉਂਦੀ। ਤੇ ਚਾਹ ਵੀ ਅੱਜ ਫੋਕੀ ਪੀ ਕੇ ਚਲ ਗਏ, ਨਹੀਂ ਤੇ ਇੰਨਾ ਭਾਜੀ ਦਾ ਡੱਬਾ ਪਿਆ ਹੋਵੇ ਉਹਨਾਂ ਦੇ ਸਾਹਮਣੇ ਤੇ ਉਹਨਾਂ ਦਾ ਧਿਆਨ ਹੀ ਨਾ ਗਿਆ ਹੋਵੇ। ਗੱਲ 'ਚ ਜ਼ਿਆਦਾ ਧਿਆਨ ਰੱਖਣ ਦਿਓ। ਕੀ ਗੱਲ ਚੱਲਣ ਦੀ ਆ, ਪੁੱਛਾਂ ਜਾ ਕੇ ਇੱਕ ਵਾਰੀ? ਨਹੀਂ ਨਹੀਂ, ਜੇ ਮੈਂ ਏਦਾਂ ਜਾ ਕੇ ਪੁੱਛਿਆ ਨਾ, ਇਹਨਾਂ ਨੇ ਕਹਿਣਾ ਸਿਮਰਤ ਪਤਾ ਨਹੀਂ ਕਿਉਂ ਮੈਨੂੰ ਇਹਨੇ ਸਵਾਲ ਜਵਾਬ ਕਰਨ ਦਿਆ ਪਈ, ਕੀ ਇਹਦੇ ਮਨ 'ਚ ਆ ਗਿਆ। ਹੂੰ ਚੱਲ ਮੈਂ ਇੱਕ ਵਾਰੀ ਜਾ ਕੇ ਗੱਲ ਰੱਖਾਂ ਤੇ ਸਹੀ, ਉੱਦਾਂ ਜਾ ਕੇ ਕਹਿੰਦੀ ਕਿ ਭਾਬੀ ਰਾਜਮਾ ਬਣਾ ਲਓ ਅੱਜ, ਕਰਦੀ ਗੱਲ ਉਹਨਾਂ ਨਾਲ ਮੈਂ।
ਕੁਛ ਨਹੀਂ, ਰਾਜਮਾ ਧਰਨ ਲੱਗੀ ਹਾਂ, ਖਾਣੇ ਵਾਈ ਦੇ ਸਵਾਦ ਜਿਹੇ ਬਣਾਵਾਂਗੀ, ਚੌਲ ਵੀ ਨਾਲ ਪੈਕ ਕਰ ਲੈਂਦੀ ਹਾਂ। ਹਾਂ, ਚੰਗਾ ਚੰਗਾ, ਠੀਕ ਹੈ।
ਭਾਬੀ।
ਅੱਛਾ ਕਰ, ਇੱਕ ਮਿੰਟ ਬਸ, ਠੀਕ ਹੈ।
ਨਹੀਂ, ਕਰ ਲਓ ਗੱਲ, ਮੈਂ ਕੀ ਕਿਹਾ?
ਨਹੀਂ ਨਹੀਂ, ਉਹ ਤਾਂ ਬਸ ਦੋ ਮਿੰਟ ਸੇ।
ਹਾਂ,
ਦੱਸ ਕੀ ਹੈ?
ਕੁਛ ਨਹੀਂ, ਮੈਂ ਉਹ ਰਾਜਮੇ ਕਹਿਣ ਆਈ ਸੀ, ਮੇਰੇ ਆਉਣ ਤੋਂ ਪਹਿਲਾਂ ਬਣਾ ਕੇ ਰੱਖਣ ਲੱਗੇ ਲੱਗਦਾ।
ਮੈਨੂੰ ਪਤਾ ਨਾ ਤੂੰ ਰਾਜਮਾ ਖਾਣੇ ਖਾਣੇ ਆਏ, ਪੰਜ ਦਿਨ ਹੋ ਗਏ ਰਾਜਮਾ ਨਹੀਂ ਬਣੇ, ਚਾਰ ਪੰਜ ਦਿਨਾਂ ਬਾਅਦ ਤੈਨੂੰ ਰਾਜਮਾ ਚਾਹੀਦੇ ਨੇ।
ਹਾਂ,
ਅੱਛਾ ਮੇਰੀ ਗੱਲ ਸੁਣ, ਮੈਂ ਭਿਉਣ ਲੱਗੀ ਆ ਤੇ ਮਸਾਲਾ ਮੈਂ ਕੱਟਿਆ ਹੋਇਆ, ਮੈਨੂੰ ਦਸ ਪੰਦਰਾਂ ਮਿੰਟ ਦਾ ਜਿਹੜਾ ਕੰਮ ਹੈਗਾ ਵਾ, ਮੈਂ ਹੁਣੇ ਆਨੀ। ਘਰ ਦਾ ਧਿਆਨ ਰੱਖੀ ਤੇ ਮਗਰੋਂ ਰਹੀ, ਠੀਕ ਹੈ? ਜਾਈ ਨਾ ਕਿਤੇ ਬਹੂ।
ਚਲੋ ਮੈਂ ਤੁਹਾਡੇ ਨਾਲ ਚੱਲਦੀ ਆ।
ਘਰ ਕੌਣ ਦੇਗਾ ਹੈ? ਅੱਜ ਤੱਕ ਕੰਮ ਨਹੀਂ ਆਈ।
ਲਓ ਭਾਬੀ, ਇਹ ਚ ਕਿਹੜੀ ਵੱਡੀ ਗੱਲ ਆ, ਆਪਾਂ ਦਰਵਾਜ਼ੇ ਸਾਰੇ ਲੌਕ ਕਰ ਜਾਂਦੇ ਆ।
ਬੇਟਾ ਸਮਝਿਆ ਕਰ, ਮੈਂ ਗਈ ਤੇ ਆਈ, ਓਕੇ।
ਫੇਰ ਵੇਖ ਲਾ, ਮੈਂ ਇਹੋ ਗੱਲ ਕੀਤੀ ਕਿ ਚਲੋ ਮੈਂ ਤੁਹਾਡੇ ਨਾਲ ਜਾਂਦੀ, ਫੇਰ ਇਹਨਾਂ ਨੇ ਕੰਨਾਂ ਘੇਸ ਜੀ ਮਾਰ ਲਈ ਕਿ ਨਹੀਂ ਘਰ ਦਾ ਧਿਆਨ ਕਿਹਨੂੰ ਰੱਖੂਗਾ। ਅੱਗੇ ਦੱਸੋ ਬੰਦਾ ਇਹਨਾਂ ਨੂੰ ਪੁੱਛੇ, ਅੱਗੇ ਘਰ ਦਾ ਧਿਆਨ ਤੇ ਮੈਂ ਰੱਖਦੀ ਘਰੇ ਬਹਿ ਕੇ। ਅੱਗੇ ਵੀ ਤਾਂ ਦਰਵਾਜ਼ੇ ਸਾਰੇ ਲੌਕ ਕਰਕੇ ਜਾਂਦੇ ਸੀ ਆਪਾਂ, ਸਾਰਾ ਕੁਝ ਸੰਭਾਲਦੇ ਸੀ। ਪਰ ਹੁਣ ਮੈਨੂੰ ਗੱਲ ਜੀ ਨਹੀਂ ਇਹਨਾਂ ਦੀ ਸਮਝ ਆਉਂਦੀ, ਭਾਬੀ ਕਰਦੇ ਕੀ ਫਿਰਦੇ ਆ? ਭਾਬੀ ਕਿਤੇ ਕਿਸੇ ਨਾਲ ਗਲਤ ਨਹੀਂ ਕਰਦੇ? ਕਿਉਂਕਿ ਜਿਸ ਤਰੀਕੇ ਨਾਲ ਗੱਲ ਕਰਨ ਦੇ ਸੀ ਨਾ ਕਿ ਮੈਂ ਰਾਜਮਾਂਹ ਬਣਾਏ ਆ, ਮੈਂ ਚੌਲ ਵੀ ਬਣਾ ਲਿਆਉਂਗੀ, ਕਿਤੇ ਵੀਰ ਮੇਰੇ ਨੂੰ। ਨਹੀਂ ਨਹੀਂ ਸਿਮਰਤ, ਇੱਦਾਂ ਨਹੀਂ ਹੋ ਸਕਦਾ, ਭਾਬੀ ਮੇਰੇ ਬੜੇ ਚੰਗੇ ਆ, ਪਰ ਭਰੋਸਾ ਵੀ ਨਹੀਂ ਕੋਈ ਕਰ ਸਕਦੇ। ਇੱਕ ਵਾਰੀ ਵੀਰੇ ਨਾਲ ਗੱਲ ਕਰਕੇ ਵੇਖਾਂ। ਨਹੀਂ, ਜਿੰਨਾ ਚਿਰ ਤੱਕ ਕਿਸੇ ਵੀ ਚੀਜ਼ ਦਾ ਪੂਰਾ ਪ੍ਰੂਫ ਨਾ ਨਾ ਮਿਲੇ, ਉਨਾ ਚਿਰ ਤੱਕ ਮੈਂ ਗੱਲ ਵੀ ਨਹੀਂ ਕਰ ਸਕਦੀ। ਮੈਨੂੰ ਲੱਗਦਾ ਮੈਨੂੰ ਭਾਬੀ ਦਾ ਪਿੱਛਾ ਕਰਨਾ ਪੈਣਾ ਤੇ ਜਾਂ ਜਦੋਂ ਕਿਸੇ ਨਾਲ ਗੱਲ ਕਰਦੇ ਨੇ ਉਦੋਂ ਧਿਆਨ ਰੱਖਣਾ ਪੈਣਾ ਗੱਲ ਕਰਦੇ ਕਿਹਨਾਂ ਵਾ। ਹਾਂ, ਹੁਣ ਇਹ ਤਰੀਕਾ ਵੇਖਦੀ ਮੈਂ, ਦੇਖਾਂ ਤਾਂ ਸਹੀ ਕਿੱਧਰ ਨੂੰ ਮੁੜਦੀ ਆ।
ਲੈ ਚੋਟ ਚਪੱਟ ਬੂਹਾ ਖੋਲ ਕੇ ਤੇ ਕੋਠੇ ਚੜੀ ਆ।
ਮੰਮੀ ਆ ਗਏ ਤੁਸੀਂ?
ਆ ਗਈ ਆ। ਹੋਰ?
ਵਧੀਆ, ਤੁਸੀਂ ਠੀਕ ਜੇ?
ਠੀਕ ਆ ਪੁੱਤ।
ਇੰਨੇ ਦਿਨ ਲਾ ਆਏ ਜੇ?
ਓਹੋ ਚੱਲ ਅੰਦਰ ਤੇ ਬਿਠਾ, ਤੈਨੂੰ ਦੱਸ ਦਿੰਨੀ ਆ ਕਿੰਨੇ ਦਿਨ ਲਾਈ, ਕਿਉਂ ਲਾਈ ਆ।
ਚਲੋ ਆ ਜਾਓ।
ਹੂੰ, ਤੂੰ ਬੜੀ ਹੋਰ ਤਰ੍ਹਾਂ ਹੋਈ,
ਕੋਈ ਨਾ ਮੈਂ ਤੁਹਾਨੂੰ ਦੱਸਦੀ ਹਾਂ, ਆਓ ਤਾਂ ਸਹੀ।
ਮੂੰਹ ਬੜਾ ਉਤਰਿਆ ਤੇਰਾ।
ਪਾਣੀ ਲਿਆਓ ਮੰਮੀ।
ਨਹੀਂ, ਪਾਣੀ ਨੀ ਮੈਂ ਪੀਣਾ। ਰਾਹ 'ਚ ਮੈਂ ਤੇ ਕਦੋਂ ਦੀ ਆ ਜਾਣਾ ਸੀ ਘਰੇ, ਤੇ ਉਹ ਰਾਹ 'ਚ ਆਂਟੀ ਤੇਰੀ ਬੈਠੀ ਸੀ ਤੇ ਉਹ ਗੱਲਾਂ ਮਾਰਨ ਲੱਗ ਪਈ ਤੇ ਮੈਂ ਪਾਣੀ ਉੱਥੋਂ ਹੀ ਪੀ ਆਈ ਆ।
ਹੂੰ ਅੱਛਾ ਠੀਕ ਆ। ਵੀਰਾ ਤੇ ਆਪਣੇ ਕੰਮ ਤੇ ਗਿਆ।
ਤੇ ਅੰਜੂ?
ਹੂੰ, ਵੀਰਾ ਗਿਆ ਵਾ ਤੇ ਮਗਰੇ ਆਪ ਵੀ ਨਿਕਲ ਗਈ। ਤੁਸੀਂ ਨਹੀਂ ਵੇਖੀ ਰਾਹ ਚ ਆਉਂਦੀ?
ਕਿੱਥੇ?
ਕੰਨ ਨੂੰ ਫੋਨ ਲਾਇਆ ਹੋਣਾ ਉਹਨੇ।
ਮੈਂ ਤਾਂ ਇੱਧਰੋਂ ਆਈ ਆ।
ਤੁਹਾਨੂੰ ਪਤਾ ਕੀ ਹੋਣ ਡਿਆ ਇੱਥੇ? ਆ ਵੀਰਾ ਜਾਂਦਾ ਵਾ ਨਾ, ਆ ਥੋੜੇ ਟਾਈਮ ਬਾਅਦ ਹੀ ਭਾਬੀ ਵੀ ਮਗਰੇ ਨਿਕਲ ਜਾਂਦੇ ਕਿਤੇ ਨਾ ਕਿਤੇ।
ਹਾਂ, ਤੇ ਉਹ ਪੁੱਤ ਬੁਟੀਕ ਤੇ ਜਾਂਦੀ ਹੋਊਗੀ।
ਉਹ ਛੱਡੋ ਮੰਮੀ, ਕੋਈ ਬੁਟੀਕ ਤੇ ਨਹੀਂ ਜਾਂਦੇ।
ਹਾਂ,
ਮੈਂ ਕਿੰਨੀ ਵਾਰੀ ਕਹਿਤਾ ਕਿ ਲਿਆਓ ਭਾਬੀ ਮੈਂ ਤੁਹਾਡੇ ਨਾਲ ਜਾਂਦੀ, ਬਹਾਨਾ ਬਣਾ ਦਿੰਦੇ, ਸਿਮਰਤ ਘਰ ਦਾ ਬਹੁਤ ਧਿਆਨ ਕਿੰਨੇ ਰੱਖਣਾ, ਘਰੇ ਤਾਂ ਕੋਈ ਹੈ ਨਹੀਂ।
ਫੇਰ
ਤੇ ਮੈਂ ਕਿਹਾ ਅੱਗੇ ਨਹੀਂ ਕਿਤੇ ਦਰਵਾਜ਼ੇ ਲੌਕ ਕਰਕੇ ਕਿਤੇ ਜਾਈਦਾ।
ਹਾਂ
ਤੁਹਾਨੂੰ ਨਾ ਮੰਮੀ ਮੈਂ ਮੇਨ ਗੱਲ ਦੱਸਾਂ, ਜਿੱਦਣ ਦੇ ਤੁਸੀਂ ਗਏ ਜੇ ਨਾ, ਮੈਂ ਤਾਂ ਚਲੋ ਕਾਲਜ ਜਾਂਦੀ, ਮੈਨੂੰ ਤੇ ਜ਼ਿਆਦਾ ਗੱਲ ਦਾ ਪਤਾ ਨਹੀਂ।
ਹਾਂ,
ਜੇ ਤੁਹਾਡੇ ਸਾਹਮਣੇ ਹੁੰਦਾ ਵੀ ਹੋਊਗਾ, ਤੁਹਾਨੂੰ ਕਿਹੜਾ ਕਿਸੇ ਗੱਲ ਦਾ ਗੌਰ ਪੈਣਾ ਕਿ ਹੋਣ ਦਿਆ ਕਿ ਨਹੀਂ ਹੋਣ ਦਿਆ ਹੋਣਾ। ਤੁਹਾਡੇ ਸਾਹਮਣੇ ਤਾਂ ਵੈਸੇ ਬੜੀ ਚੰਗੀ ਬਣੀ ਰਹਿੰਦੀ। ਤੁਸੀਂ ਵੇਖੋਗੇ ਨਾ, ਯਕੀਨ ਕਰੋਗੇ ਨਾ, ਜਿੰਨੇ ਦਿਨ ਮੈਂ ਘਰੇ ਆ ਨਾ, ਤਿੰਨ ਚਾਰ ਦਿਨ ਹੋ ਗਏ, ਮੈਂ ਇੱਕੋ ਚੀਜ਼ ਵੇਖਣ ਦੀ, ਕਦੀ ਕਿਸੇ ਨੁੱਕਰ ਤੇ ਬੈਠੀ ਹੁੰਦੀ, ਕਦੀ ਕਿਸੇ ਨੁੱਕਰ ਤੇ ਹੁੰਦੀ, ਕੰਨ ਨੂੰ ਫੋਨ ਲਾਇਆ ਹੁੰਦਾ ਵਾ ਤੇ ਕੁਸਰ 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 ਪਤਾ ਨਹੀਂ ਕਿੰਨਾ ਲੱਗੀ ਰਹਿੰਦੀ।
ਚੱਲ ਪੁੱਤ ਆਪਣੀ ਮਾਂ ਨਾਲ ਕਰਦੀ ਹੋਊਗੀ।
ਉਹ ਛੱਡੋ ਮੰਮੀ, ਜੇ ਮਾਂ ਨਾਲ ਗੱਲ ਕਰਦੀ ਹੋਵੇ ਨਾ ਤੇ ਜੇ ਮੈਂ ਲੱਗ ਜਾਵਾਂ ਫਿਰ ਫੋਨ ਕਿਉਂ ਕੱਟਣ ਦਿਆ ਪਏ? ਉਸੇ ਵੇਲੇ ਕਹਿੰਦੇ ਚਲੋ ਚਲੋ ਠੀਕ ਹੈ, ਫਿਰ ਮੈਂ ਤੁਹਾਨੂੰ ਬਾਅਦ ਵਿੱਚ ਕਰਦੀ ਆ। ਇਹ ਕਿੱਦਾਂ ਦਾ ਮਤਲਬ ਹੋ ਗਿਆ?
ਹਾਂ,
ਜੇ ਤੇ ਕਿਸੇ ਗੱਲ ਦਾ ਉਹਨਾਂ ਦੇ ਮਨ 'ਚ ਚੋਰ ਹੋਊਗਾ ਤਾਂ ਹੀ ਤੇ ਕਹਿੰਦੇ ਆ।
ਚੋਰ ਕਾਹਦਾ, ਜਿਹੜੀਆਂ ਚੁਗਲੀਆਂ ਕਰਨੀਆਂ ਹੁੰਦੀਆਂ ਨਾ ਕੁੜੀਆਂ ਨੇ ਮਾਵਾਂ ਨਾਲ ਸਹੁਰਿਆਂ ਦੀਆਂ, ਕਦੀ ਨਨਾਣ ਦੀ ਕਦੀ ਸੱਸ ਦੀ, ਉਹ ਲੁੱਕ ਲੁੱਕ ਕੇ ਤੇ ਹੌਲੀ ਹੌਲੀ ਹੁੰਦੀਆਂ ਸਿਮਰਤ।
ਹੂੰ ਉਹ ਛੱਡੋ ਮੰਮੀ, ਕੋਈ ਚੁਗਲੀ ਨਹੀਂ ਕਰਦੇ। ਚੁਗਲੀ ਇੱਕ ਦਿਨ ਹੁੰਦੀ, ਦੋ ਦਿਨ ਹੁੰਦੀ ਆ। ਕਿੰਨੇ ਦਿਨ ਹੋ ਗਏ ਮੈਂ ਵੇਖਣ ਦੀ ਨੂੰ, ਕਦੀ ਕਿਸੇ ਨੁਕਰੇ ਤੇ ਕਦੀ ਕਿਸੇ ਨੁਕਰੇ, ਸਾਰੀ ਦਿਹਾੜੀ ਚੁਗਲੀ ਲੱਗੀ ਰਹਿੰਦੀ ਆ। ਮੰਮੀ ਤੁਸੀਂ ਆ ਗਏ ਜੇ ਭੋਲੇ, ਵੀਰਾ ਮੇਰਾ ਵੀ ਵਿਚਾਰਾ ਚੱਲ ਜਾਂਦਾ ਕੰਮ ਤੇ, ਉਹਨੇ ਤੇ ਦੁਪਹਿਰੇ ਕਦੀ ਕਦਾਈ ਤੇ ਆਉਣਾ ਹੁੰਦਾ ਰੋਟੀ ਖਾਣ, ਉਹ ਕਿਹੜਾ ਵਿਚਾਰਾ ਧਿਆਨ ਰੱਖਦਾ ਸਾਰੀ ਦਿਹਾੜੀ। ਘਰ ਤੇ ਤੁਸੀਂ ਹੁੰਦੇ ਜੇ, ਮੈਂ ਵੀ ਕਾਲਜ ਚੱਲ ਜਾਂਦੀ ਆ। ਹੁਣ ਤੁਹਾਨੂੰ ਜੇ ਮੰਜਾ ਡਾਹ ਕੇ ਧੁੱਪੇ ਉਹਨੇ ਦਿੱਤਾ ਹੋਊਗਾ, ਤੁਸੀਂ ਥੱਲੇ ਕਿਉਂ ਆਓਗੇ? ਤੁਸੀਂ ਤੇ ਸ਼ਾਮ ਨੂੰ ਆਓਗੇ ਨਾ ਜਦੋਂ ਧੁੱਪ ਢਲ ਜੂਗੀ। ਸਾਰੀ ਦਿਹਾੜੀ ਕਦੀ ਕਿਸੇ ਨੁਕਰੇ ਵੜ, ਕਦੀ ਕਿਸੇ ਨੁਕਰੇ ਵੜ, ਗੱਲਾਂ ਹੀ ਕਰਦੀ ਰਹਿੰਦੀ ਹੋਣੀ ਆ। ਮੰਮੀ ਸੱਚ ਦੱਸਾਂ ਨਾ, ਮੈਨੂੰ ਤੇ ਭਾਬੀ ਤੇ ਨਾ ਪੂਰਾ ਸ਼ੱਕ ਆ। ਵੀਰਾ ਮੇਰਾ ਵਿਚਾਰਾ ਵੇਖੋ ਸਾਰੀ ਦਿਹਾੜੀ ਵਿਚਾਰਾ ਮਿਹਨਤ ਕਰਦਾ ਰਹਿੰਦਾ, ਭਾਬੀ ਦੀ ਨਾ ਹਰ ਰੀਝ ਪੂਰੀ ਕਰਦਾ ਕਿ ਉਹ ਕਿਸੇ ਵੀ ਪੱਖੋਂ ਨਾ ਕੋਈ ਰਹਿ ਨਾ ਜਾਵੇ ਵਾਂਝੀ। ਪਰ ਫਿਰ ਵੀ ਵੇਖੋ ਹਾਂ ਮੰਮੀ ਕਿ ਭਾਬੀ ਕੀ ਗੁਣ ਖਲਾਉਂਦੀ ਫਿਰਦੀ। ਅੱਜ ਕੱਲ ਨਾ ਸੱਚ ਪੁੱਛੋ ਨਾ ਆਵਾ ਹੀ ਉੱਤਿਆ ਪਿਆ ਵਾ, ਕਿਸੇ ਤੇ ਯਕੀਨ ਕਰਨ ਯੋਗ ਨਹੀਂ ਹੈਗੇ। ਜੇ ਕੁੜੀਆਂ ਤੇ ਕੁੜੀਆਂ ਅੱਜ ਕੱਲ ਤੇ ਕੀ ਕਹਿੰਦੇ ਹੁੰਦੇ ਆ, ਵਿਆਹੀਆਂ ਵਰੀਆਂ ਵੀ ਨਹੀਂ ਟਲਦੀਆਂ ਹੁੰਦੀਆਂ। ਇਸ ਕਰਕੇ ਨਾ ਆਪਾਂ ਨੂੰ ਥੋੜਾ ਜਿਹਾ ਧਿਆਨ ਦੇਣਾ ਪੈਣਾ ਭਾਬੀ ਵੱਲ, ਕੀ ਪਤਾ ਕੀ ਗੁਣ ਖਲਾਉਂਦੀ ਫਿਰਦੀ।
ਸਿਮਰਤ ਮੈਂ ਚਪੇੜ ਮਾਰਨੀ ਤੇਰੇ ਮੂੰਹ ਤੇ, ਕਿੱਦਾਂ ਦੀਆਂ ਗੱਲਾਂ ਕਰਨ ਡਈ।
ਹਾਂ ਹਾਂ ਮਾਰ ਲਓ ਮਾਰ ਲਓ, ਮੈਨੂੰ ਤੁਸੀਂ ਗਲਤ ਕਹਿ ਦਿਓ, ਅੱਜਨ ਤਾਂ ਸਾਰਾ ਕੁਝ ਸਾਹਮਣੇ ਆ ਗਿਆ ਨਾ ਅੱਖਾਂ ਦੇ, ਫਿਰ ਤੁਸੀਂ ਮੈਨੂੰ ਨਹੀਂ ਗਲਤ ਕਹਿਣਾ, ਫਿਰ ਤੂੰ ਕਹਿਣਾ ਸਿਮਰਤ ਜਦੋਂ ਸਾਡੀ ਅੱਖਾਂ ਤੋਂ ਪਰਦਾ ਚੁੱਕਦੇ ਨਹੀਂ ਤਾਂ ਜਾ ਦਿਨ ਨਾ ਵੇਖਣਾ ਪੈਂਦਾ। ਤੁਹਾਨੂੰ ਨਹੀਂ ਪਤਾ ਮੰਮੀ, ਬੜਾ ਕੁਛ ਹੁੰਦਾ ਵਾ, ਕੁਵਾਰੀਆਂ ਨਾਲੋਂ ਵੱਧ ਕੇ ਨਾ ਜਿਹੜੀਆਂ ਵਿਆਹੀਆਂ ਵਰੀਆਂ ਹੁੰਦੀਆਂ ਨਾ, ਉਹ ਏਦਾਂ ਕਰਦੀਆਂ ਵਾ।
ਸਿਮਰਤ ਮੈਂ ਤੇ ਹਜੇ ਨਾ ਨਾ ਹੀ ਆਉਂਦੀ ਤੇ ਚੰਗਾ ਸੀ। ਤੂੰ ਮੈਨੂੰ ਆਉਂਦਿਆਂ ਕੀ ਗੁਲ ਖਿਲਾਤਾ ਈ।
ਲੈ ਇਹਦੇ 'ਚ ਹੀ ਮੰਮੀ ਮੇਰੀ ਗਲਤੀ ਆ। ਜੇ ਮੈਂ ਤੁਹਾਨੂੰ ਕਿਸੇ ਚੀਜ਼ ਬਾਰੇ ਦੱਸਦੀ ਆ, ਆਪਣੀ ਭਲਾਈ ਲਈ ਦੱਸਦੀ ਆ, ਆਪਣਾ ਘਰ ਬਚਾਉਣ ਲਈ ਦੱਸਦੀ ਆ।
ਦੱਸ, ਐਡਾ ਚੰਗਾ ਮੇਰਾ ਮੁੰਡਾ, ਸੋਹਣਾ ਸੁਨੱਖਾ, ਭਲਾ ਮਾਨਸ, ਹਰ ਇੱਕ ਚੀਜ਼ ਉਹਨੂੰ ਲਿਆ ਕੇ ਦਿੰਦਾ ਵਾ, ਤੇ ਫੇਰ ਉਹ ਏਦਾਂ। ਮੇਰੇ ਤੇ ਸਿਮਰਤ ਮੰਨਣ ਚ ਨਹੀਂ ਆਉਂਦੀ ਤੇਰੀ ਗੱਲ ਜਿਹੜੀ ਤੂੰ ਕਹਿਣ ਡਈ ਹੈ।
ਠੀਕ ਹੈ ਮੰਮੀ, ਜੇ ਤੁਹਾਨੂੰ ਨਹੀਂ ਯਕੀਨ ਹੈਗਾ ਤਾਂ ਨਾ ਯਕੀਨ ਕਰੋ, ਜਿੰਨਾ ਚਿਰ ਤੱਕ ਤੁਸੀਂ ਆਪ ਅੱਖੀ ਨਾ ਨਾ ਵੇਖ ਲੋਗੇ ਉਹਨਾਂ ਨੂੰ।
ਮੈਨੂੰ ਤੇਰੀ ਗੱਲ ਤੇ ਭੋਰਾ ਯਕੀਨ ਨਹੀਂ, ਜਿੰਨਾ ਚਿਰ ਮੈਂ ਅੱਖੀ ਵੇਖੂੰਗੀ ਨਾ, ਕੰਨੀ ਸੁਣੂਗੀ ਨਾ, ਉਹਨਾਂ ਚਿਰ ਮੈਂ ਕੋਈ ਗੱਲ ਨਹੀਂ ਕਰਨੀ। ਤੇ ਮੇਰੀ ਗੱਲ ਸੁਣ, ਅਜੇ ਤੂੰ ਵੀਰੇ ਤੱਕ ਕੋਈ ਗੱਲ ਨਹੀਂ ਕਰਨੀ।
ਮੈਂ ਤੇ ਇਸੇ ਕਰਕੇ ਨਾ ਮੈਂ ਤੁਹਾਡੇ ਗਾੜੀ ਗੱਲ ਰੱਖੀ ਆ, ਜੇ ਹੁੰਦੀ ਨਾ ਇਹੋ ਜਿਹੀ ਗੱਲ ਤੇ ਮੈਂ ਵੀਰੇ ਗਾੜੀ ਨਾ ਦੋ ਤਿੰਨ ਦਿਨ ਪਹਿਲਾਂ ਰੱਖ ਦੇਣੀ ਸੀ, ਜੋ ਕੁਝ ਮੈਂ ਵੇਖਣ ਦੀ ਆ।
ਚੱਲ ਤੂੰ ਆ ਲੈਂਦੇ ਉਹਨੂੰ, ਹੌਸਲਾ ਕਰ, ਕੋਈ ਗੱਲ ਨਹੀਂ। ਮੈਂ
ਤੁਸੀਂ ਏਦਾਂ ਕਰੋ, ਧੁੱਪੇ ਜਾ ਕੇ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ।
ਚੱਲ ਠੀਕ ਆ। ਹੇ ਵਾਹਿਗੁਰੂ, ਮੈਨੂੰ ਤੇ ਆ ਕੁੜੀ ਦੀਆਂ ਗੱਲਾਂ ਸੁਣ ਕੇ ਚੈਨ ਜਿਹਾ ਨਹੀਂ ਆਉਣ ਡਿਆ। ਸੱਚੇ ਪਾਤਸ਼ਾਹ, ਇਹ ਗੱਲ ਝੂਠ ਹੋਵੇ, ਮੈਨੂੰ ਤੇ ਬੜੀ ਘਬਰਾਹਟ ਜਿਹੀ ਹੋਣ ਡਈ। ਅੰਜੂ ਏਦਾਂ ਦੀ ਤੇ ਨਹੀਂ ਹੈਗੀ। ਵਾਹਿਗੁਰੂ ਭਲੀ ਬਾਤ ਕਰੀ ਸੱਚੇ ਪਾਤਸ਼ਾਹ। ਆ ਲੈ ਫੜ।
ਕੀ ਗੱਲ ਹੁਣ ਪੀਤੀ ਨਹੀਂ ਗਈ ਚਾਹ?
ਆਉਂਦਿਆਂ ਹੀ ਤੇ ਨਵੇਂ ਸਿਆਪੇ ਦੱਸਤੇ ਮੈਨੂੰ, ਤੇ ਮੈਨੂੰ ਚਾਹ ਲੰਘਣ ਡਈ ਆ।
ਠੀਕ ਆ।
ਮੰਮੀ, ਮੈਨੂੰ ਇੱਧਰ ਆਓ, ਇੱਧਰ ਆਓ, ਇੱਧਰ ਆਓ।
ਕੀ ਹੋ ਗਿਆ?
ਉਹ ਇੱਧਰ ਆਓ ਤੇ ਸਹੀ।
ਕੀ ਰੌਲਾ ਪਾਇਆ ਤੂੰ?
ਉਹ ਵੇਖੋ ਤੇ ਸਹੀ, ਤੁਹਾਨੂੰ ਤੇ ਬੜਾ ਅੱਖੀ ਤੇ
ਹੂੰ, ਮੇਰੇ ਕੋਲ ਨੀ ਲੋਕਾਂ ਦੇ ਤਮਾਸ਼ੇ ਵੇਖੇ ਜਾਂਦੇ।
ਉਹ ਲੋਕਾਂ ਦੇ ਨਹੀਂ, ਜਿਹੜਾ ਆਪਣੇ ਘਰ ਤਮਾਸ਼ਾ ਲੱਗਣਾ ਨਾ ਉਹਨੂੰ ਵੇਖੋ। ਕਿ ਕਹਿੰਦੇ ਨਾ ਅੱਖੀ ਵੇਖੇ ਤੇ ਕੰਨੀ ਸੁਣੀ ਯਕੀਨ ਆਉਂਦਾ। ਉੱਧਰ ਵੇਖ ਲਓ, ਵੇ ਉੱਧਰ ਵੇਖੋ, ਵੇਖੋ ਤੇ ਸਹੀ, ਲੋਕ ਲੋਕ ਗਲੀ 'ਚ ਦਈ ਗੱਲਾਂ ਕਰਨ।
ਹਾਂ,
ਪਹਿਲਾਂ ਉਹ ਉੱਥੇ ਤੁਰੀ ਆਉਂਦੀ ਇਕੱਲੀ ਗੱਲਾਂ ਕਰਦੀ, ਤੇ ਹੁਣ ਵੇਖ ਲਓ ਇੱਥੇ ਆ ਕੇ ਦਈ ਗੱਲਾਂ ਕਰਦੀ।
ਚਲ ਆ ਲੈਂਦੇ ਨੂੰ ਅੰਦਰ, ਤੂੰ ਲੋਕਾਂ ਨਾਲ ਤਮਾਸ਼ਾ ਵਿਖਾ।
ਮੈਂ ਨੀ ਤਮਾਸ਼ਾ ਵਿਖਾਉਂਦੀ, ਆ ਜਿਹੜਾ ਗਲੀ 'ਚ ਖਲੋ ਕੇ ਉਹ ਗੁਆਂਢੀਆਂ ਨੂੰ ਤਮਾਸ਼ਾ ਵਿਖਾਉਂਦੇ ਨਾ, ਉੱਧਰ ਵੇਖ ਲਓ ਪਹਿਲਾਂ ਕਿ ਲੋਕਾਂ ਨੂੰ ਕੀ ਜਵਾਬ ਦੇਣਾ ਜੇ।
ਤੇ ਤੂੰ ਤੂੰ ਜ਼ਰੂਰ ਰੌਲਾ ਪਾ ਕੇ ਸੁਣਾਉਣਾ ਵਾ, ਅੰਦਰ ਆ ਲੈਂਦੇ ਉਹਨੂੰ।
ਠੀਕ ਆ, ਚਲੋ।
ਹਾਂ।
ਮੰਮੀ, ਮੰਮੀ, ਪੈਰੀ ਪੈਣੀ ਮੰਮੀ, ਤੁਸੀਂ ਕਦੋਂ ਆਏ ਹੋ?
ਮੈਂ ਤਾਂ ਵਾਹਵਾ ਚਿਰ ਦੀ ਆਈ ਆ,
ਅੱਛਾ,
ਤੇ ਤੂੰ ਕਿੱਥੋਂ ਆਈ ਕੱਲੀ?
ਕੋਈ ਨਹੀਂ, ਆ ਜਾਓ ਅੰਦਰ, ਦੱਸਦੀ ਆ। ਹੋ ਠੀਕ ਹੋ ਨਾ ਤੁਸੀਂ?
ਹਾਂ, ਮੈਂ ਤਾਂ ਠੀਕ ਆ।
ਚਲੋ ਆ ਜਾਓ ਫਿਰ, ਆ ਜਾਓ।
ਕੁਛ ਸੋਚ ਕੇ ਦੱਸੇਗੀ ਵੀ ਕਿੱਥੋਂ ਆਈ।
ਹੋਰ ਮੰਮੀ, ਠੀਕ ਠਾਕ ਹੋ ਨਾ? ਪਿੰਡ ਸਾਰੇ ਠੀਕ ਠਾਕ ਹੈਗੇ ਸੀ?
ਸਭ ਠੀਕ ਆ।
ਠੀਕ।
ਤੂੰ ਮ-
ਭਾਬੀ, ਇੰਨਾ ਟਾਈਮ ਲਾਏ ਜੇ ਤੁਸੀਂ, ਸਿਰਫ ਦਸ ਪੰਦਰਾਂ ਮਿੰਟ ਕਹਿ ਕੇ ਗਏ ਜੇ ਤੇ ਡੇਢ ਵਜੇ ਤੁਸੀਂ ਗਏ ਜੇ ਤੇ ਤਿੰਨ ਸਾਢੇ ਤਿੰਨ ਵਜੇ ਤੇ ਟਾਈਮ ਆਉਣ ਲੱਗ ਗਿਆ।
ਉਹ ਪਤਾ ਕੀ ਹੁੰਦਾ ਹੈ, ਕਿਸੇ ਵੇਲੇ ਟਾਈਮ ਲੱਗ ਹੀ ਜਾਂਦਾ ਵੈ, ਰਸ਼ ਹੀ ਬੜਾ ਬਾਜ਼ਾਰਾਂ 'ਚ ਹੁੰਦਾ ਵੈ। ਹੁਣ ਕੰਮ ਕੋਈ ਬੰਦਾ ਹੈ, ਕਿਤੇ ਵੇਲੇ ਕੋਈ ਕੰਮ ਨਹੀਂ ਬਣਦਾ। ਚੱਲ ਮੈਂ ਰਾਜਮਾ ਬਣਾ ਲਵਾਂ ਜਾ ਕੇ, ਮੈਂ ਭਿਓ ਕੇ ਗਈ ਸੀ।
ਨਾ ਤੂੰ ਤੂੰ ਕਿਹੜੇ ਕੰਮ ਗਈ?
ਰਾਜਮਾ ਨਾ ਮੈਂ ਬਣਾ ਲਏ ਆ, ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ।
ਅੱਛਾ, ਬਣਾ ਲਏ ਨੇ ਤੇ ਚੌਲ ਤਾਂ ਬਣਾਏ ਨਹੀਂ ਹੋਣੇ।
ਹਾਂਜੀ ਬਣੇ ਆ, ਸਭ ਕੁਝ ਬਣਿਆ ਵਾ ਭਾਬੀ।
ਮੈਂ ਨਾ ਮੰਮੀ ਚੌਲ। ਠੀਕ ਹੈ, ਮੈਂ ਜਿਹੜਾ ਮੂੰਹ ਹੱਥ ਧੋਲਾ, ਮਿੱਟੀ ਨਾਲ ਮਿੱਟੀ ਹੋਈ ਹੋਈ ਹੈ। ਠੀਕ ਹੈ, ਮੈਂ ਆਨੀ ਮੰਮੀ ਹੁਣੇ।
ਏਡੀ ਕਾਹਲੀ ਕਾਹਦੀ ਆ, ਤੁਸੀਂ ਬਹਿ ਤੇ ਜਾਓ ਅਜੇ।
ਓਹੋ ਸਿਮਰਤ, ਮੈਂ ਆਨੀ ਆ।
ਕਿਆ ਮੰਮੀ, ਦਿੱਤਾ ਗੱਲ ਦਾ ਜਵਾਬ? ਏਦਾਂ ਹੀ ਨਾ ਜਦੋਂ ਮੈਂ ਇਹਨਾਂ ਕੋਲ ਕੋਈ ਗੱਲ ਕਰਾਂ ਨਾ ਜਾ ਕੇ, ਉਦੋਂ ਇਹਨਾਂ ਨੇ ਕੀ ਕਹਿਣਾ ਹੁੰਦਾ ਕਿ ਹਾਂ ਸਿਮਰਤ, ਆ ਮੈਨੂੰ ਕੰਮ ਕਰ ਲੈਣ ਦੇ, ਫਿਰ ਮੈਂ ਤੇਰੀ ਗੱਲ ਦਾ ਜਵਾਬ ਦੇਣੀ। ਹਰ ਗੱਲ ਨਾ ਕੱਟ ਕੇ ਜਵਾਬ ਦਿੰਦੇ ਆ। ਹੁਣ ਤੁਸੀਂ ਆਪ ਵੇਖ ਲਓ।
ਤੂੰ ਠੀਕ ਹੀ ਸਿਮਰਤ ਕਹਿਣ ਡਈ, ਇਹ ਮੇਰੇ ਮੁੰਡੇ ਨਾਲ ਕੀ ਪਤਾ ਕਿਹੜਾ ਧੋਖਾ ਕਰਨ ਨੂੰ ਤਿਆਰ ਹੋਈ ਹੈ।
ਇਹ ਤੇ ਨਾ ਟਾਈਮ ਹੋਣ ਤੇ ਦੱਸੂਗਾ ਪਤਾ। ਤੇ ਮੇਰਾ ਇਰਾਦਾ ਬਣਨ ਦਿਆ ਮੰਮੀ, ਆਪਾਂ ਨਾ ਪਹਿਲਾਂ ਨਾ ਵੀਰੇ ਨਾਲ ਗੱਲ ਕਰ ਹੀ ਲਈਏ, ਕਿਉਂਕਿ ਜੇ ਗੱਲ ਉਹਦੇ ਕੰਨਾਂ ਚੋਂ ਕੱਢੀ ਹੋਊਗੀ ਨਾ, ਕੱਲ ਨੂੰ ਆਪਾਂ ਨੂੰ ਦੋਸ਼ ਦੇਣ ਵਾਲਾ ਨਾ ਬਣੂਗਾ। ਉਹਨੇ ਕਹਿਣਾ ਕੀ ਗੱਲ, ਤੁਸੀਂ ਦੋਵੇਂ ਮਾਵਾਂ ਧੀਆਂ ਘਰੇ ਰਹਿੰਦੀਆਂ ਨੇ, ਤੁਹਾਨੂੰ ਕੁਛ ਨਹੀਂ ਪਤਾ ਲੱਗਦਾ ਕਿ ਕਿੱਧਰ ਆਉਂਦੀ ਕਿੱਧਰ ਜਾਂਦੀ ਆ? ਤੁਹਾਡਾ ਵੀ ਤਾਂ ਧਿਆਨ ਹੋਣਾ ਚਾਹੀਦਾ, ਮੈਂ ਇਕੱਲਾ ਥੋੜ੍ਹੀ ਤੇ ਮਗਰ ਰਾਖੀਆਂ ਕਰਦਾ ਫਿਰਨਾ। ਇਸ ਕਰਕੇ ਨਾ ਵੀਰੇ ਨਾਲ ਪਹਿਲਾਂ ਆਪਾਂ ਗੱਲ ਕਰ ਹੀ ਲਈਏ।
ਜੇ ਉਹ ਪੁੱਠਾ ਪੈ ਗਿਆ ਤੇ ਫੇਰ?
ਉਹ ਜਦੋਂ ਪੁੱਠਾ ਪਊਗਾ ਨਾ ਉਦੋਂ ਵੇਖਿਆ ਜਾਊਗਾ। ਹੁਣ ਤੁਸੀਂ ਵੀ ਤਾਂ ਮੈਨੂੰ ਪੁੱਠੇ ਪੈ ਹੀ ਗਏ ਸੀ, ਮੈਂ ਵਿਖਾਤਾ ਨਾ ਸਭ ਦਾ ਸਭ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਸਾਰਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ ਆ ਗਿਆ ਨਾ।
ਮਾਤਾ ਸਤਿ ਸ਼੍ਰੀ ਅਕਾਲ, ਆ ਗਈ ਆ?
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ।
ਨਾ ਤੇਰੇ ਬਿਨਾਂ ਵੀ ਘਰ ਸੁੰਨਾ ਹੀ ਲੱਗਣ ਦਿਆ ਸੀ।
ਚੱਲ ਚੱਲ ਪੁੱਤ, ਬੱਚਿਆਂ ਨੂੰ ਮਾਵਾਂ ਬਗੈਰ ਸੁੰਨਾ ਹੀ ਲੱਗਦਾ ਵਾ।
ਚੰਗਾ ਕੀਤਾ ਆ ਗਏ ਆ। ਹਾਂ ਹਾਂ, ਹੋਰ ਸੁਣਾਓ, ਠੀਕ ਠਾਕ ਹੋ?
ਠੀਕ ਆ ਪੁੱਤ, ਵਧੀਆ।
ਵੀਰੇ, ਮੰਮੀ ਤੇ ਠੀਕ ਠਾਕ ਆ, ਪਰ ਭਾਬੀ ਦੇ ਕੋਈ ਚਾਲ ਚੱਲਣ ਜੇ ਠੀਕ ਨਹੀਂ ਲੱਗਦੇ ਮੈਨੂੰ।
ਕਿਉਂ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ? ਆ ਮੰਮੀ ਹੁਣ ਕਿੰਨੇ ਦਿਨ ਹੋ ਗਏ ਇੱਥੋਂ ਗਏ ਨੂੰ, ਤਿੰਨ ਚਾਰ ਦਿਨ ਹੋ ਗਏ, ਮੈਂ ਹੋ ਘਰੇ ਰਹਿੰਦੀ ਆ ਨਾ।
ਹਾਂ।
ਤੁਹਾਨੂੰ ਪਤਾ ਤੁਹਾਡੇ ਜਾਣ ਤੋਂ ਬਾਅਦ ਦਸ ਪੰਦਰਾਂ ਮਿੰਟ ਨਹੀਂ ਹੋਏ ਹੁੰਦੇ, ਉਸੇ ਵੇਲੇ ਤੁਸੀਂ ਜਾਂਦੇ ਜੇ, ਮਗਰ ਇਹ ਆਪ ਚੱਲ ਜਾਂਦੇ। ਕੱਲ ਤੇ ਚੱਲ ਗਏ ਸੀ ਥੋੜਾ ਟਾਈਮ ਸਿਰ ਆ ਗਏ, ਪਰ ਅੱਜ ਡੇਢ ਵਜੇ ਦੇ ਗਏ ਆ ਤੇ ਸਾਢੇ ਤਿੰਨ ਵਜੇ ਆਏ ਆ।
ਉਹ ਕੀ ਗੱਲ ਹੋ ਗਈ, ਕਹਿਣਾ ਕੀ ਚਾਹੁੰਦੀ ਆ ਤੂੰ?
ਕਹਿਣਾ ਤੇ ਵੀਰੇ ਇਹੋ ਮੈਂ ਚਾਹੁੰਦੀ ਆ ਕਿ ਭਾਬੀ ਨਾ ਪੁੱਠੇ ਚੱਕਰਾਂ 'ਚ ਪਈ ਆ।
ਮਤਲਬ ਕਿ ਜਾਦੂ ਟੂਣਾ ਕਰਨ ਲੱਗ ਪਈ ਕੋਈ?
ਜਾਦੂ ਟੂਣਾ ਕਰ ਪਏ ਨਾ ਉਹ ਚੰਗਾ, ਘੱਟੋ ਘੱਟ ਜਾਦੂ ਟੂਣੇ ਵਾਲੇ ਜਿਹੜੇ ਕਰਦੀਆਂ ਨਾ, ਆਪਣੇ ਬੰਦੇ ਨੂੰ ਵੱਸ 'ਚ ਕਰਨ ਲਈ ਕਰਦੀਆਂ।
ਤੇ ਫਿਰ ਗੱਲ ਕੀ ਹੋ ਗਈ ਆ?
ਭਾਬੀ ਦੇ ਨਾ ਕੁਝ ਲੱਛਣ ਜਿਹੇ ਮੈਨੂੰ ਸਹੀ ਨਹੀਂ ਲੱਗਦੇ।
ਕੀ ਬਕਵਾਸ ਕਰੀ ਜਾਂਦੀ ਆ? ਸਹੀ ਗੱਲ ਹੈ, ਸਿੱਧੀ ਗੱਲ। ਇਹ ਕਹਾਵਤਾਂ ਨਾ ਪਾ।
ਤੇ ਮੰਮੀ, ਹੁਣ ਤੁਸੀਂ ਆਪ ਹੀ ਦੱਸ ਦਿਓ ਇਹਨਾਂ ਨੂੰ ਫਿਰ।
ਕਰਨ, ਜੋ ਕੁੜੀ ਕਹਿੰਦੀ ਹੈ ਨਾ ਉਹ ਸਹੀ ਹੈ ਪੁੱਤ।
ਉਹ ਮਾਤਾ ਕੀ ਸਹੀ ਕਹਿੰਦੀ ਆ?
ਮੈਂ ਵੀ ਪਿੰਡੋਂ ਆਈ ਆ ਨਾ, ਤੇ ਮੈਨੂੰ ਵੀ ਵਿਸ਼ਵਾਸ ਜਿਹਾ ਨਹੀਂ ਪੁੱਤ ਆਉਣ ਡਿਆ ਇਹਦੀਆਂ ਗੱਲਾਂ ਤੇ, ਪਰ ਮੈਂ ਨਾ ਜੋ ਪੁੱਤ ਅੱਖੀ ਵੇਖਿਆ ਨਾ, ਜੋ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਨਾ, ਉਹ ਇਹ ਸਭ ਗੱਲਾਂ ਇਹਦੀਆਂ ਸਹੀ ਆ। ਧਿਆਨ ਨਾਲ ਸੁਣ ਲੈ ਪੁੱਤ।
ਉਹ ਐਸਾ ਕੀ ਵੇਖ ਲਿਆ ਤੁਸੀਂ?
ਤੁਹਾਨੂੰ ਪਤਾ ਜਦੋਂ ਦੇ ਤੁਸੀਂ ਘਰੋਂ ਨਿਕਲਦੇ ਜੇ ਨਾ, ਦਸ ਮਿੰਟ ਨਹੀਂ ਹੋਏ ਹੁੰਦੇ, ਤੁਹਾਡੇ ਮਗਰੇ ਚੱਲ ਜਾਂਦੇ ਹੋ ਬਾਹਰ, ਠੀਕ ਆ? ਕਦੇ ਕਿਸੇ ਨੁੱਕਰ 'ਚ ਬਹਿ ਜਾਂਦੇ ਗੱਲ ਕਰਨ ਲਈ, ਕਦੇ ਕਿਸੇ ਨੁੱਕਰ 'ਚ ਬਹਿ ਜਾਂਦੇ ਗੱਲ ਕਰਨ ਲਈ। ਸਾਰੀ ਦਿਹਾੜੀ ਨਾ ਪੂਰਾ ਦਿਨ ਬੀਤ ਜਾਂਦਾ, ਇੱਕ ਟਾਈਮ ਨਹੀਂ ਮੈਂ ਵੇਖਿਆ ਹੋਊਗਾ ਕਿ ਉਹਨਾਂ ਦੇ ਕੰਨ ਤੋਂ ਫੋਨ ਉਤਰਿਆ ਹੋਊਗਾ। ਜੇ ਮੈਂ ਲਾਗੇ ਜਾ ਕੇ ਕੋਈ ਗੱਲ ਕਰਦੀ ਨਾ, ਲਿਆਓ ਭਾਬੀ ਕੌਣ ਆ, ਮੇਰੀ ਗੱਲ ਕਰਾਓ, ਜੇ ਤੁਹਾਡੇ ਪੇਕਿਓ ਫੋਨ ਤੁਸੀਂ ਮੈਨੂੰ ਦੱਸੋ, ਮੈਂ ਗੱਲ ਕਰਦੀ। ਪਰ ਨਾ ਸਿਮਰਨ, ਮੈਂ ਹਾਂਜੀ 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 ਉਸੇ ਵੇਲੇ ਫੋਨ ਕੱਟ ਦੇਣਾ। ਤਾਂ ਅਗਲਾ ਬੰਦਾ ਪਾਗਲ ਥੋੜੀ ਬੈਠਾ ਕਿ ਉਹਨੂੰ ਪਤਾ ਨਾ ਕੁਝ ਲੱਗਦਾ ਹੋਊਗਾ। ਮੈਨੂੰ ਸਾਰਾ ਕੁਝ ਦਿਖਦਾ ਕਿ ਭਾਬੀ ਕੀ ਕੁਝ ਕਰਦੀ ਫਿਰਦੀ।
ਪੁੱਤ ਕਰਨ, ਮੈਂ ਵੀ ਵੇਖਿਆ, ਆਪਣੀਆਂ ਅੱਖਾਂ ਨਾਲ ਵੇਖਿਆ ਉਹਨੂੰ ਫੋਨ ਕਰਦੀ ਨੂੰ, ਜਿਵੇਂ ਅੱਗੇ ਛੁਪ ਛੁਪ ਕੇ ਕਰਦੀ ਸੀ, ਮੈਂ ਕਦੀ ਗੌਰ ਨਹੀਂ ਸੀ ਕੀਤਾ, ਤੇ ਜਿੱਦਾਂ ਇਹ ਕਹਿਣ ਡਈ ਹੈ ਨਾ, ਅੱਜ ਮੈਂ ਫੇਰ ਵੇਖਿਆ, ਇਹ ਜੋ ਕਹਿਣ ਡਈ ਨਾ ਸਹੀ ਹੈ।
ਮੰਮੀ, ਤੁਸੀਂ ਤੇ ਆਪੇ ਨੀ ਧਿਆਨ ਕਰਨਾ, ਉਹ ਗੱਲ ਨਾ ਮੌਕਾ ਵੇਖ ਕੇ ਕਿਤੇ ਨਾ ਕਿਤੇ ਕਰਦੇ ਆ। ਉਹ ਗੱਲ ਵੀ ਉੱਥੇ ਕਰਦੇ ਹੋਣਗੇ ਜਿੱਥੇ ਕੋਈ ਕੰਮ ਹੋਣਾ ਹੁੰਦਾ ਹੋਊਗਾ ਤੇ ਤੁਹਾਡੇ ਉਹਦੇ ਲਾਗੇ ਚਾਗੇ ਵੀ ਨਾ ਕੋਈ ਹੋਊਗਾ, ਉਹ ਇਸ ਕਰਕੇ ਗੱਲ ਕਰਦੀ ਉੱਥੇ ਖਲੋ ਕੇ।
ਚੱਲ ਪੁੱਤ, ਮੈਂ ਤੇ ਇਹੋ ਕਹਿੰਨੀ ਆ ਵੀ ਚਲੋ ਆਪਣੇ ਘਰ ਦੀ ਗੱਲ ਨਾ ਘਰ 'ਚ ਰਹਿ ਜੇ, ਤੂੰ ਉਹਨੂੰ ਪੁੱਤ ਪਿਆਰ ਨਾਲ ਸਮਝਾ ਲਾ। ਨਾ ਤੇਰੇ 'ਚ ਕੋਈ ਕਮੀ ਲੱਗਦੀ ਮੈਨੂੰ, ਨਾ ਮੇਰੀ ਧੀ ਨੇ ਕਦੀ ਕੁਛ ਵਾਧੂ ਕਿਹਾ, ਨਾ ਪੁੱਤ ਮੈਂ ਉਹਨੂੰ ਕਦੀ ਕੁਛ ਕਿਹਾ, ਤੇ ਉਹ ਏਦਾਂ ਕਿਉਂ ਕਰਦੀ ਹੈ ਇਹ ਗੱਲਾਂ?
ਨਾ ਮਾਤਾ ਕਿਹੜੇ ਚੱਕਰਾਂ 'ਚ ਪਾਤਾ ਜੇ, ਮੈਨੂੰ ਤਾਂ ਹਜੇ ਵੀ ਯਕੀਨ ਨਹੀਂ ਆਉਂਦਿਆ। ਨਾ ਸਭ ਕੁਝ ਲੈ ਕੇ ਦੇਈਦਾ ਉਹਨੂੰ, ਕਿਹੜੀ ਚੀਜ਼ ਦੀ ਕਮੀ ਰੱਖੀ ਉਹਨਾਂ?
ਪੁੱਤ ਇਹੋ ਗੱਲ ਤੇ ਮੈਂ ਕਹਿੰਨੀ ਆ ਵੀ ਸਭ ਕੁਛ ਉਹਨੂੰ ਘਰੋਂ ਮਿਲਦਾ, ਹਰ ਇੱਕ ਚੀਜ਼ ਤੂੰ ਲਿਆ ਕੇ ਦੇਣਾ, ਐਤਵਾਰ ਘੁੰਮਣ ਫਿਰਨ ਜਾਂਦੀ, ਜੋ ਜੀ ਕਰੇ ਖਾਣ ਨੂੰ ਉਹ ਮੰਗਾਉਂਦੀ, ਤੇ ਅਸੀਂ ਤੇ ਆਪ ਉਹਦੇ ਅੱਗੇ ਹੱਥ ਅੱਡੀ ਦਾ ਵੀ ਜਾ ਦਵਾਈ ਲਿਆ ਦੇ ਜਾਂ ਕੋਈ ਖਾਣ ਨੂੰ ਲੈ ਆ, ਤੇ ਕੀ ਪਤਾ ਫਿਰ ਕੀ ਉਹ ਕਰਦੀ ਫਿਰਦੀ ਹੈ ਮੈਨੂੰ।
ਗੱਲ ਦੱਸਾਂ ਕੀ ਹੈ ਮੰਮੀ, ਤੁਹਾਨੂੰ ਨਾ ਜੇ ਯਕੀਨ ਨਹੀਂ ਆਉਂਦਾ, ਤੁਹਾਨੂੰ ਯਕੀਨ ਉਦੋਂ ਆਉਣਾ ਵਾ ਜਦੋਂ ਉਹਨੇ ਸਾਰਾ ਸਾਂਭ ਪੱਟ ਕੇ ਨਾ ਕਿਤੇ ਭੱਜ ਗਈ ਨਾ, ਫਿਰ ਤੁਹਾਨੂੰ ਯਕੀਨ ਕਰ ਲਿਓ ਕਿ ਹਾਂ ਵੀ ਹੁਣ ਚਲ ਗਈ ਆ।
ਨਾ ਜੇ ਤੇਰਾ ਸ਼ੱਕ ਗਲਤ ਨਿਕਲਿਆ ਤਾਂ ਫੇਰ?
ਗਲਤ ਕਰਨ ਵਾਲੀ ਇਹ 'ਚ ਕਿਹੜੀ ਗੱਲ ਹੋਈ? ਗਲਤ ਕਿੱਦਾਂ ਹੋ ਜਾਊਗਾ ਸ਼ੱਕ? ਹੁਣ ਵੇਖ ਲਓ ਮੰਮੀ, ਪਹਿਲਾਂ ਨਾ ਸੋਫੇ ਤੇ ਬਹਿ ਕੇ ਦੇਹੀ ਗੱਲ ਕਰਨ ਮੈਨੂੰ, ਮੈਂ ਜਦੋਂ ਕੋਲ ਗਈ ਤੇ ਫੋਨ ਕੱਟਤਾ। ਮੈਨੂੰ ਆਂਦੇ ਮੈਂ ਰਾਜਮਾ ਬਣਾ ਲਾ, ਮੈਂ ਕਿਹਾ ਚਲੋ ਠੀਕ ਹੈ ਬਣਾ ਲਓ। ਰਸੋਈ 'ਚ ਜਾ ਕੇ ਫੇਰ ਕੰਨ ਨੂੰ ਫੋਨ ਲਾ ਲਿਆ, ਮੈਂ ਲਾਗੇ ਗਈ ਉਸੇ ਵੇਲੇ ਫੋਨ ਕੱਟ ਦਿੱਤਾ। ਹੁਣ ਤੁਸੀਂ ਆਪ ਸਿਆਣੇ ਜੇ, ਤੁਸੀਂ ਕਿਹੜਾ ਨਿਆਣੇ ਜੇ, ਸਾਰਾ ਕੁਝ ਤੁਹਾਨੂੰ ਦੀਨ ਦੁਨੀਆ ਦਾ ਪਤਾ ਹੀ ਆ। ਹੁਣ ਮੈਂ ਤੁਹਾਡੇ ਸਾਹਮਣੇ ਕੰਨ ਨੂੰ ਫੋਨ ਲਾਇਆ ਹੋਊਗਾ, ਤੁਹਾਨੂੰ ਵੇਖ ਕੇ ਫੋਨ ਕੱਟ ਦੂੰਗੀ ਤੇ ਨੁੱਕਰ 'ਚ ਜਾ ਕੇ ਦਈ ਹੋਊਗੀ ਗੱਲ ਕਰਨ, ਤੁਸੀਂ ਤੇ ਆਪੇ ਸ਼ੱਕ ਕਰਨਾ। ਦੱਸੋ ਨਾ ਮੈਨੂੰ, ਸ਼ੱਕ ਵਾਲੀ ਗੱਲ ਬਣਦੀ ਆ ਨਾ? ਜੇ ਮੈਂ ਤੁਹਾਡੇ ਤੋਂ ਚੋਰੀਆਂ ਕਮਾਉਂਗੀ ਤੇ ਚੋਰੀ ਚੋਰੀ ਗੱਲ ਕਰੂੰਗੀ ਫੋਨ ਤੇ, ਤੁਹਾਡਾ ਤੇ ਆਪੇ ਬਦੋ ਬਦੀ ਸ਼ੱਕ ਕਰਨਾ।
ਚੱਲ ਪੁੱਤ ਤੂੰ ਪਿਆਰ ਨਾਲ ਸਮਝਾ ਲਾ, ਸੋਚ ਸਮਝ ਕੇ, ਤੇ ਪਤਾ ਕੀ ਝੱਗਾ ਚੁੱਕੀਏ ਤੇ ਢਿੱਡ ਪੁੱਤ ਆਪਣਾ ਨੰਗਾ ਹੁੰਦਾ। ਦੁਨੀਆ ਨੂੰ ਇਹ ਨਾ ਹੋਵੇ ਵੀ ਤਮਾਸ਼ਾ ਦੁਨੀਆ ਵੇਖੇ ਸਾਡੇ ਘਰ ਦਾ।
ਉਹ ਹੈਗੀ ਕਿੱਥੇ ਅੰਜੂ?
ਇੱਥੇ ਹੀ ਆ। ਹੁਣ ਜੇ ਅਸੀਂ ਪੁੱਛਿਆ ਕਿ ਕਿੰਨਾ ਟਾਈਮ ਕਿੱਥੇ ਲਾਏ, ਉਸ ਵੇਲੇ ਗੱਲ ਟੋਕ ਕੇ ਅਗਲੇ ਬਾਹਰ ਚਲ ਗਏ, ਮੈਂ ਮੂੰਹ ਹੱਥ ਧੋ ਕੇ ਆਉਂਦੀ। ਤੇ ਅਜੇ ਤੱਕ ਨਾ ਮੂੰਹ ਹੱਥ ਹੀ ਨਹੀਂ ਧੁੱਪ ਗਿਆ ਉਹਨਾਂ ਦਾ। ਤੁਹਾਨੂੰ ਵੀ ਆਏ ਨੂੰ ਕਿੰਨਾ ਟਾਈਮ ਹੋ ਗਿਆ।
ਨਹੀਂ ਪਤਾ ਮੈਂ ਨਾ ਕੁਛ ਹੋਣਾ ਵਾ, ਮੈਂ ਕਰਦਾ ਜਾ ਕੇ ਗੱਲ ਉਹਨਾਂ।
ਹਾਏ ਹਾਏ ਰੱਬਾ, ਕਲੇਸ਼ ਪੈ ਜਾਣਾ ਈ।
ਉਹ ਛੱਡੋ ਮੰਮੀ, ਬਹਿ ਜਾਓ ਤੁਸੀਂ।
ਹਾਏ ਘਰ ਚ ਕਲੇ ਪੈ ਜਾਣੀ ਸਿਮਰਤ।
ਉਹ ਮਾਤਾ ਕੁਝ ਨਹੀਂ ਹੁੰਦਾ, ਕਰ ਲੈਂਦੇ ਨਾਲ ਵੀ ਗੱਲ।
ਮੰਮੀ
ਦੋ ਚਾਰ ਛਿੱਤਰ ਵੱਜਣਗੇ ਨਾ, ਆਪੇ ਸੁੱਟ ਟਿਕਾਣੇ ਆ ਜਾਊਗੀ ਉਹਦੀ।
ਨਹੀਂ
ਬੈਠੀ ਰਹਿ ਤੂੰ।
ਵੇਖਿਆ?
ਕਲੇਸ਼ ਵੱਧ ਜਾਣਾ ਈ ਸਿਮਰਤ।
ਉਹ ਮੰਮੀ ਕੋਈ ਨਹੀਂ ਕਲੇਸ਼ ਵੱਧਦਾ, ਇਹੋ ਜਿਹੀ ਜਨਾਨੀਆਂ ਨਾ ਏਦਾਂ ਹੀ ਸੂਤਰ ਆਉਂਦੀਆਂ ਹੁੰਦੀਆਂ, ਇਹਨਾਂ ਨੂੰ ਭੱਲ ਨਹੀਂ ਪਾਈ ਦੀ ਚੰਗੇ ਬੰਦੇ ਦੀ, ਇਹ ਛਿੱਤਰ ਖਾ ਕੇ ਪਤਾ ਲੱਗਦਾ ਹੁੰਦਾ ਇਹਨਾਂ ਨੂੰ। ਵੇਖਿਓ ਜਦੋਂ ਜਾ ਕੇ ਦਾ ਫੋਨ ਚੈੱਕ ਹੋਇਆ ਨਾ ਤੇ ਕਾਲ ਡਿਟੇਲ ਸਾਰਾ ਕੁਝ ਉੱਡਿਆ ਹੋਇਆ, ਸਾਰਾ ਕੁਝ ਪਤਾ ਲੱਗ ਜਾਣਾ।
ਸਿਮਰਤ ਜੇ ਮੁੰਡਾ ਜ਼ਿਆਦਾ ਗੁੱਸੇ 'ਚ ਆ ਗਿਆ ਤੇ ਰੌਲਾ ਰੱਪਾ ਪੈ ਜਾਣਾ।
ਉਹ ਮੰਮੀ, ਵੀਰਾ ਨੇ ਇਹ ਗੱਲੋਂ ਸਿਆਣਾ ਵਾ, ਜਿਹੜੀ ਗੱਲ ਬਹਿ ਕੇ ਕਰਨ ਵਾਲੀ ਨਾ ਜ਼ੁਬਾਨ ਥਾਣੀ, ਉਹ ਜ਼ੁਬਾਨ ਥਾਣੀ ਕਰੂਗਾ, ਉੱਥੇ ਹੱਥ ਨਹੀਂ ਚੁੱਕ ਦਿੰਦਾ। ਉਹ ਸਿਆਣਾ, ਉਹ ਆਪੇ ਵੇਖ ਲੂਗਾ।
ਅੱਛਾ ਠੀਕ ਹੈ।
ਹਾਂ ਜੀ, ਕੀ ਕਰਾਂ ਦੀ?
ਆ ਆ ਗਏ ਤੁਸੀਂ? ਤੁਸੀਂ ਕਿਹੜੇ ਵੇਲੇ ਆਏ ਹੋ ਅੱਜ? ਇੰਨੀ ਲੇਟ ਹੋ ਗਏ ਹੋ ਹੈ?
ਕਿੰਨਾ ਗੱਲਾਂ ਕਰਨ ਦੀ ਆ?
ਉਹ ਤੇ ਕੁਝ ਨਹੀਂ, ਮੇਰੀ ਸਹੇਲੀ ਦਾ। ਆਓ ਰੋਟੀ ਪਾਣੀ ਖਾ ਲਓ, ਆਜੋ।
ਨਾ ਇੰਨੇ ਚਿਰ ਦਾ ਤੈਨੂੰ ਪਤਾ ਨੀ ਲੱਗਾ?
ਮੈਨੂੰ ਨਹੀਂ ਪਤਾ ਲੱਗਾ, ਮੈਂ ਕੱਪੜੇ ਕੁਪੜੇ ਸਾਂਭਣ ਨਹੀਂ ਸਾਂ, ਕੋਠੋਂ ਕੱਪੜੇ ਲਿਆ ਕੇ ਰੱਖੇ ਸੀ ਨਾ, ਤਾਂ ਕਰਕੇ।
ਫੋਨ ਤੇ ਗੱਲਾਂ ਕਿੰਨਾ ਕਰਨ ਦੀ ਆ?
ਕੀ ਹੋ ਗਿਆ ਜੇ ਤੁਹਾਨੂੰ?
ਗੱਲ ਕਿੰਨਾ ਕਰਨੀ ਆ ਫੋਨ ਤੇ?
ਓਹੋ, ਮੇਰੀ ਸਹੇਲੀ ਦਾ ਫੋਨ ਹੈ, ਤੁਸੀਂ ਕੀ ਲੈਣਾ ਹੈ?
ਤੇ ਅੱਧਾ ਬੜਾ ਘਬਰਾਈ ਕਿਉਂ ਜਾਂਦੀ ਆ?
ਏਦਾਂ ਫੋਨ ਨਹੀਂ ਖਿੱਚੀਦਾ ਹੁੰਦਾ ਜਿੱਦਾਂ ਕਰਨ ਦੇ ਤੁਸੀਂ।
ਲੈ ਫਿਰ ਕੀ ਹੋਇਆ, ਇਹ ਸਾਡਾ ਨਹੀਂ ਹੁਣ?
ਨਹੀਂ, ਸਾਡਾ ਹੀ ਹੈ, ਪਰ ਆਪਣੀ ਆਪਣੀ ਪ੍ਰਾਈਵੇਸੀ ਹੁੰਦੀ ਆ।
ਫੇਰ?
ਹੁਣ ਮੈਂ ਤੁਹਾਡਾ ਫੋਨ ਲੈਣੀ ਆ ਕਿੱਡੇ ਤੁਸੀਂ?
ਨਾ ਮੀਆਂ ਬੀਬੀ ਚ ਕਾਹਦੀ ਪ੍ਰਾਈਵੇਸੀ ਆ?
ਮੈਂ ਤੁਹਾਡਾ ਫੋਨ ਲੈਣੀ, ਪਹਿਲਾਂ ਮੈਨੂੰ ਦੱਸੋ।
ਤੇ ਲੈ ਤੂੰ ਆ ਅੱਲਾ ਫੋਨ ਅੱਲਾ ਅਨਲੌਕ ਆ, ਕਰ ਲਾ ਗੱਲ, ਕਰ ਚੱਕ ਅੱਲਾ ਕੀ ਕਰਨਾ।
ਨਹੀਂ, ਮੈਂ ਮ- ਮੈਂ ਕੀ ਕਰਨਾ ਫੋਨ ਤੁਹਾਡਾ? ਫੜੋ।
ਆ ਗੱਲਬਾਤ ਕਿੰਨਾ ਕਰਨ ਦੀ ਆ?
ਮੈਂ ਕਿਸੇ ਕਿਸੇ ਨਾਲ ਨਹੀਂ ਕਰਦੀ, ਫੜੋ ਨਾ ਆਪਣਾ ਫੋਨ, ਤੁਸੀਂ ਫੋਨ ਫੜੋ।
ਉਹ ਮੈਨੂੰ ਇੰਨਾ ਦੱਸ, ਤੂੰ ਗੱਲ ਕਿੰਨਾ ਕਰਨ ਦੀ ਆ ਇੰਨੇ ਦਿਨਾਂ ਦੀ?
ਇੰਨੇ ਦਿਨਾਂ ਦੀ? ਹੋਲੀ ਬੋਲੋ ਨਾ, ਇੰਨੀ ਉੱਚੀ ਕਿਉਂ ਬੋਲਣ ਦਿਓ? ਸਾਰੇ ਆ ਜਾਣਗੇ। ਕੀ ਕਰੀ ਜਾਂਦੇ ਪਏ ਹੋ?
ਤੇ ਫਿਰ ਕੀ ਹੋਇਆ, ਕੋਈ ਆ ਜਾਊਗਾ। ਮੈਂ ਤੈਨੂੰ ਕੁਝ ਪੁੱਛ ਰਿਹਾ, ਮੈਨੂੰ ਜਵਾਬ ਦੇ। ਤੂੰ ਇੰਨੇ ਦਿਨਾਂ ਦੀ ਗੱਲਬਾਤ ਕਿੰਨਾ ਕਰਨ ਦੀ ਆ?
ਤੁਹਾਨੂੰ ਪਤਾ ਤੇ ਹੈਗਾ, ਘਰ ਪਰਿਵਾਰ ਸਾਰੇ ਜੀਆਂ ਨਾਲ ਗੱਲ ਕਰੀਦੀ ਹੈ, ਪਤਾ ਤੇ ਹੈਗਾ ਤੁਹਾਨੂੰ ਸਾਰਿਆਂ ਨਾਲ।
ਕੋਈ ਤਾਂ ਨਾਮ ਹੋਊਗਾ।
ਮੰਮੀ ਨਾਲ, ਭਾਬੀ ਨਾਲ, ਵੀਰੇ ਨਾਲ ਕੀਤੀ, ਫਿਰ ਉਹ ਜਿਹੜੀ ਤੁਹਾਡੇ ਦਫ਼ਤਰ ਕੰਮ ਕਰਦੀ ਕੁੜੀ, ਉਹਦੇ ਨਾਲ ਫੋਨ ਤੇ ਗੱਲ ਕਰਦੀ। ਹਰ ਇੱਕ ਨਾਲ, ਹੁਣ ਕਿੰਨਿਆਂ ਦਾ ਨਾਮ ਯਾਦ ਰੱਖਾਂ?
ਨਾ ਤੂੰ ਇੰਨੇ ਜਾਣਿਆਂ ਨਾਲ ਗੱਲਾਂ ਬਾਤਾਂ ਕਰਦੀ ਆ, ਸਾਰੇ ਪਰਿਵਾਰ ਚ ਆਵਾਜ਼ ਤੇਰੀ ਗੂੰਜਦੀ ਆ।
ਹਾਂ।
ਆ ਜਿਹੜੇ ਦੋ ਤਿੰਨ ਦਿਨਾਂ ਤੋਂ ਗੱਲਬਾਤ ਕਰਨ ਦੀ ਆ ਘੁਸਰ ਮੁਸਰ, ਉਹਦਾ ਕੀ ਚੱਕਰ ਆ? ਕੌਣ ਹੈਗਾ?
ਕੋ- ਕੋਈ ਨਹੀਂ ਹੈਗਾ, ਕੀ ਹੋ ਗਿਆ ਤੁਹਾਨੂੰ?
ਮੈਨੂੰ ਸਿੱਧਾ ਸਿੱਧਾ ਜਵਾਬ ਦੇ, ਮੈਂ ਜਦੋਂ ਤੈਨੂੰ ਪੁੱਛ ਰਿਹਾ। ਕਹਾਣੀਆਂ ਨਾ ਪਾਈ, ਅਸੀਂ ਕਾਲਾ ਚਸ਼ਮਾ ਨਹੀਂ ਲਾਇਆ ਤੇ ਜਿਹੜਾ ਅੰਨੇ ਆ। ਸਭ ਕੁਝ ਵੇਖ ਰਿਹਾ ਵਾ।
ਨਹੀਂ ਨਹੀਂ, ਮੈਂ ਕਿਸੇ ਨਾਲ ਨੀ ਕਰਦੀ, ਮੇਰਾ ਫੋਨ ਤਾਂ ਦਿਓ ਤੁਸੀਂ।
ਫੋਨ ਨਾ ਖੋਵੀ ਮੇਰੇ ਤੋਂ, ਮੈਨੂੰ ਸਿੱਧਾ ਜਵਾਬ ਦੇ, ਗੱਲਬਾਤ ਕਿੰਨਾ ਕਰਨ ਦੀ ਆ? ਕੌਣ ਲੱਗਾ ਫੋਨ ਤੇ?
ਕਿਸੇ ਨਾਲ ਨਹੀਂ ਲੱਗੀ, ਫੜਾਓ ਫੋਨ ਮੈਨੂੰ ਇੱਧਰ।
ਤੈਨੂੰ ਸਮਝ ਲੱਗੀ ਮੈਂ ਕੀ ਕਿਹਾ?
ਮੈਨੂੰ ਕੋਈ ਸਮਝ ਲੱਗੀ, ਫੋਨ ਦਿਓ। ਐਵੇਂ ਪਤਾ ਨਹੀਂ ਅੱਜ ਕੀ ਕਰੀ ਜਾਂਦੇ, ਫੜਾਓ ਫੋਨ।
ਹੱਥ ਨਾ ਲਾਵੀਂ, ਮੈਂ ਜਵਾਬ ਦੇ, ਕੌਣ ਕਰਨ ਦਾ ਤੇਰੇ ਨਾਲ ਗੱਲ?
ਉੱਚੀ ਕਿਉਂ ਬੋਲਣ ਦੇ? ਘਰ ਦੇ ਆ ਜਾਣਗੇ।
ਕੌਣ ਸੀ?
ਕੋਈ ਵੀ ਨਹੀਂ ਹੈਗਾ, ਫੜਾਓ ਫੋਨ। ਕੀ ਕਰਨ ਦੇ ਹੋ ਤੁਸੀਂ?